ਜਿਨ੍ਹਾਂ ਦੀ ਡੈਥ 28 ਜੁਲਾਈ 2025 ਨੂੰ ਹੋਈ ਸੀ, ਬਾਰ ਦੇ ਸੀ। ਤੇ ਨਾਲ ਹੀ ਜਿਹੜੇ ਵਕੀਲ ਸਾਹਿਬਾਨਾਂ ਦਾ ਐਗਜ਼ੌਸਟ ਧਰਾ ਲਏ ਗੱਡੀ 'ਚ, ਤੇ ਨਾਲ ਹੀ ਆਪਾਂ ਜਿਹੜੇ ਪੱਖੇ ਨੇ ਉਹ। ਆਪਣੇ ਸਾਰੇ ਮਿੱਤਰ ਪਹੁੰਚ ਗਏ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਨਵੇਂ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਤੇ ਅੱਜ ਆਪਣੇ ਡਿਸਟ੍ਰਿਕਟ ਕੋਰਟ ਮਾਨਸਾ ਦੇ ਵਿੱਚ ਐਡਵੋਕੇਟ ਅਸ਼ਵਨੀ ਕੁਮਾਰ ਸ਼ਰਮਾ ਜੀ, ਜਿਹੜਾ ਉਹਨਾਂ ਦੀ ਫੋਟੋ ਹੈ ਜਿਹੜੀ ਆਪਣੇ ਬਾਰ ਰੂਮ 'ਚ ਲੱਗ ਰਹੀ ਹੈ। ਤੇ ਅੱਜ ਤੁਹਾਨੂੰ ਦਿਖਾਉਣੇ ਆ ਅੱਜ ਦਾ ਮਾਹੌਲ। ਇਹ ਨੇ ਸਾਡੇ ਅਸ਼ਵਨੀ ਕੁਮਾਰ ਜੀ, ਜਿਨ੍ਹਾਂ ਦੀ ਡੈਥ 28 ਜੁਲਾਈ 2025 ਨੂੰ ਹੋਈ ਸੀ। ਬਾਰ ਦੇ ਸੀਨੀਅਰ ਮੈਂਬਰ ਸਾਹਿਬ ਸੀ। ਤੇ ਹੁਣ ਆਪਾਂ ਜਾ ਰਹੇ ਹਾਂ ਬਾਰ ਰੂਮ 'ਚ। ਇਹ ਫੋਟੋ ਉੱਥੇ ਲਾਉਣੀ ਹੈ ਤੇ ਉੱਥੇ ਵਕੀਲ ਸਾਹਿਬਾਨ ਇਕੱਠੇ ਨੇ। ਇੱਧਰ ਆਪਣੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਮਾਨਸਾ ਦਾ ਬਾਰ ਰੂਮ ਤੇ ਤਾਹਾਂ ਸ਼ੈੱਡ ਪੈ ਗਿਆ ਹੁਣ, ਪਹਿਲਾਂ ਜਿਹੜਾ ਕਿ ਕਾਫੀ ਖਸਤਾ ਹਾਲ ਸੀ ਸ਼ੈੱਡ ਦੀ। ਇਹ ਹੈ ਸਾਡਾ ਬਾਰ ਰੂਮ ਜਿੱਥੇ ਪ੍ਰਧਾਨ ਜੀ ਬਹਿੰਦੇ ਨੇ ਇੱਥੇ। ਇਹ ਸੀਟ ਐਡਵੋਕੇਟ ਗੁਰਦਾਸ ਸਿੰਘ ਮਾਨ ਜੀ ਪ੍ਰਧਾਨ ਸਾਹਿਬ ਬਹਿੰਦੇ ਨੇ ਤੇ ਇੱਥੇ ਬਾਰ ਰੂਮ 'ਚ ਹੀ ਫੋਟੋ ਲੱਗਣੀ ਅਸ਼ਵਨੀ ਕੁਮਾਰ ਜੀਆਂ ਦੀ। ਤੇ ਇੱਧਰ ਲੱਗੀਆਂ ਹੋਈਆਂ ਨੇ ਜਿਹੜੀਆਂ ਪਿਆਰੀਆਂ ਯਾਦਾਂ ਨੇ ਬਾਰ ਰੂਮ ਦੀਆਂ, ਵਕੀਲਾਂ ਦੀਆਂ। ਇੱਧਰ ਆ ਫੋਟੋ 'ਚ ਨਵਲ ਜੀ ਐਡਵੋਕੇਟ, ਲਲਿਤ ਅਰੋੜਾ ਜੀ, ਕਾਫੀ ਜਾਣੇ ਖੜ੍ਹੇ ਨੇ ਇਸ ਫੋਟੋ 'ਚ। ਤੇ ਇੱਧਰ ਸਾਡੇ ਮੈਡਮ ਐਡਵੋਕੇਟ ਨੇ ਜਿਹੜੇ, ਤੇ ਨਾਲ ਉਹਨਾਂ ਦੇ ਜੱਜ ਸਾਹਿਬਾਨ, ਤੇ ਤੀਆਂ ਦਾ ਜਿਹੜਾ ਤਿਉਹਾਰ ਸੀ ਉਸ ਟਾਈਮ ਦੀ ਪਿੱਕ ਹੈ ਇਹ। ਤੇ ਨਾਲ ਹੀ ਜਿਹੜੇ ਵਕੀਲ ਸਾਹਿਬਾਨਾਂ ਦਾ ਗਰੁੱਪ ਅੰਮ੍ਰਿਤਸਰ ਸਾਹਿਬ ਗਿਆ ਸੀ ਉਹ ਨੇ। ਤੇ ਇੱਧਰ ਵਕੀਲ ਸਾਹਿਬਾਨਾਂ ਨਾਲ ਮੈਂ ਵੀ ਗਿਆ ਸੀ ਸਾਲਾਸਰ ਧਾਮ, ਇਹ ਉਹਦੀ ਪਿੱਕ ਲੱਗੀ ਹੋਈ ਆ ਬਾਰ ਰੂਮ 'ਚ। ਆਹ ਦੇਖੋ ਮੂਹਰੇ ਤੁਹਾਡਾ ਭਾਈ ਬੈਠਾ 2 ਨੰਬਰ ਤੇ। ਸਾਡੇ ਜਿਹੜੇ ਹੁਣ ਤੱਕ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਮਾਨਸਾ ਦੇ ਪ੍ਰਧਾਨ ਰਹਿ ਚੁੱਕੇ ਨੇ 2001 ਤੋਂ, ਵਿਜੇ ਕੁਮਾਰ ਸਿੰਗਲਾ ਜੀ, ਵਿਜੇ ਕੁਮਾਰ ਸਿੰਗਲਾ ਜੀ, ਵਿਜੇ ਕੁਮਾਰ ਸਿੰਗਲਾ ਜੀ, ਵਿਜੇ ਕੁਮਾਰ ਸਿੰਗਲਾ ਜੀ, ਘੱਟੋ ਘੱਟ ਤਕਰੀਬਨ ਮੇਰੇ ਹਿਸਾਬ ਨਾਲ ਸੱਤ ਅੱਠ ਗੇਲ ਭਦੌੜ ਵਾਲੇ ਪ੍ਰਧਾਨ ਰਹੇ ਨੇ। ਤੇ ਇੱਧਰ ਲਿਸਟ ਹੈ ਜਿਹੜੀ ਹੁਣ ਇਹ 'ਚ ਸ਼੍ਰੀ ਕ੍ਰਿਸ਼ਨ ਚੰਦ ਗਰਗ ਜੀ, ਸਰਬਜੀਤ ਸਿੰਘ ਵਾਲੀਆ, ਨਵਲ ਕੁਮਾਰ ਗੋਇਲ, ਹਰਪ੍ਰੀਤ ਸਿੰਘ ਮਾਨ ਤੇ ਇਹ ਇੱਧਰ 5 ਨੰਬਰ ਤੇ ਨੇ ਆਪਣੇ ਵਕੀਲ ਸਾਹਿਬ ਐਡਵੋਕੇਟ ਗੁਰਦਾਸ ਸਿੰਘ ਮਾਨ ਤੇ ਨਾਲ ਮਨਿੰਦਰ ਸਿੰਘ ਸਿੱਧੂ।
ਤੁਹਾਨੂੰ ਦਿਖਾਉਣੇ ਆ ਸਾਡੇ ਵਕੀਲ ਸਾਹਿਬਾਨ, ਜਿਹੜੀ ਇਹ ਐਡਵੋਕੇਟ ਸ਼੍ਰੀ ਅਸ਼ਵਨੀ ਕੁਮਾਰ ਸ਼ਰਮਾ ਜੀ, ਜਿਨ੍ਹਾਂ ਦਾ ਬਰਥ 21 ਅਪ੍ਰੈਲ 1928 ਨੂੰ ਹੋਇਆ ਸੀ। ਬਹੁਤ ਸੀਨੀਅਰ ਐਡਵੋਕੇਟ ਸੀ ਸਾਡੇ ਬਾਰ ਦੇ, ਬਹੁਤ ਲੰਬਾ ਸਮਾਂ ਪ੍ਰੈਕਟਿਸ ਕਰੀ ਹੈ ਇਹਨਾਂ ਨੇ। ਤੇ ਜਿਹੜਾ ਕਿ ਸਾਡੇ ਮਾਨਸਾ ਕੋਰਟ ਨੂੰ ਤਹਿਸੀਲ, ਪਹਿਲਾਂ ਸਾਡੀ ਤਹਿਸੀਲ ਦੇ ਵਿੱਚ ਕੋਰਟ ਹੁੰਦੀ ਸੀ, ਇੱਧਰ ਲਿਆਉਣ ਵਿੱਚ ਵਕੀਲ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਰਿਹਾ। ਤੇ ਇਹਨਾਂ ਦੀ ਹੁਣ 28/7/2025 ਨੂੰ ਡੈਥ ਹੋ ਗਈ ਸੀ। ਤਕਰੀਬਨ ਮੇਰੇ ਹਿਸਾਬ ਨਾਲ ਇਹਨਾਂ ਦੀ ਉਮਰ 92, 93 ਦੇ ਆਸ, 90 ਪਲੱਸ ਹੀ ਸੀ ਤਕਰੀਬਨ। ਇੱਧਰ ਸਾਡੇ ਪ੍ਰੋਪਰ ਬਾਰ ਰੂਮ ਦਾ, ਜਿੱਥੇ ਕਿ ਡਿਸਕਸ ਹੁੰਦੀ ਹੈ ਵਕੀਲਾਂ ਦੀ। ਹੈਗੀ ਆ ਸਾਡੀ ਬਾਰ ਦੀ ਲਾਇਬ੍ਰੇਰੀ। ਆ ਜਾ, ਆ ਜਾ, ਉਰੀ ਆ ਜਾ। ਤੇ ਇੱਧਰ ਸਿਟਿੰਗ ਏਰੀਆ ਵਕੀਲਾਂ ਸਾਹਿਬਾਨਾਂ ਲਈ। ਇੱਧਰ ਸਾਡੀ ਬਾਰ ਦੀਆਂ ਬਹੁਤ ਓਲਡ ਬੁੱਕ, ਕਿਸੇ ਵੀ ਸੰਬੰਧਿਤ ਚੀਜ਼ ਨਾਲ ਜੇ ਤੁਹਾਨੂੰ ਚਾਹੀਦੀ ਹੈ, ਉਹ ਤੁਸੀਂ ਉਰੋਂ ਪਰਚੇਜ ਕਰ ਸਕਦੇ ਹੋ। ਤੇ ਇਹ ਆ ਗਏ ਸਾਡੇ ਬਾਰ ਦੇ ਜਿਹੜੇ ਸਾਬਕਾ ਪ੍ਰਧਾਨ ਨੇ, ਹਰਪ੍ਰੀਤ ਸਿੰਘ ਮਾਨ ਜੀ। ਇੱਧਰ ਬਾਰ ਐਸੋਸੀਏਸ਼ਨ ਮਾਨਸਾ ਦੀ ਜਿਹੜੀ ਕਿ ਲਾਇਬ੍ਰੇਰੀ ਵਾਸਤੇ ਇਹ ਜਗ੍ਹਾ ਸੀ, ਜਿਹੜੀ ਕਿ ਕਾਫੀ ਹਾਲ ਵੱਡਾ ਹੈ। ਤੇ ਪਰ ਹੁਣ ਇੱਥੇ ਜ਼ਿਆਦਾਤਰ ਵਕੀਲ ਸਾਹਿਬਾਨ ਜਿਵੇਂ ਕੋਈ ਪਾਰਟੀ ਕਰਨੀ ਹੈ ਜੱਜ ਸਾਹਿਬਾਨਾਂ ਨੂੰ, ਉਹ ਤਰ੍ਹਾਂ ਦੀ ਇੱਥੇ ਕਰਦੇ ਨੇ। ਤੇ ਹੁਣ ਸਾਡੇ ਬਾਰ ਦੇ ਵਕੀਲ ਸਾਹਿਬ ਆ ਰਹੇ ਨੇ, ਉਹ ਤਕਰੀਬਨ ਥੱਲੇ ਖੜ੍ਹੇ ਸੀ, ਮੈਨੂੰ ਲੱਗਦਾ ਡਿਸਕਸ ਕਰ ਰਹੇ ਸੀ ਕੁਛ, ਤੇ ਬਸ ਆਉਣ ਵਾਲੇ ਨੇ। ਤੇ ਇੱਧਰ ਸਾਡੇ ਵਕੀਲ ਸਾਹਿਬਾਨ, ਉੱਧਰ ਮੇਰੇ ਦੋਸਤ ਹਰਪ੍ਰੀਤ, ਹਰਦੀਪ, ਇਹ ਉਹਨਾਂ ਦਾ ਬੇਟਾ ਸਾਡਾ ਚੋਬਰ, ਨਾਲ ਸਾਡੇ ਛੋਟੇ ਵਰਿੰਦਰ ਸਿੰਗਲਾ ਜੀ। ਇੱਕ ਸਾਡਾ ਯਾਰ ਹੋ ਜਾਂਦਾ ਹੈ, ਉਹ ਬਸ ਸਾਰਾ ਦਿਨ ਫੋਨ ਤੇ। ਤੇ ਹੁਣ ਅਸੀਂ ਖਾ ਰਹੇ ਹਾਂ ਖਾਣਾ। ਖਾਣਾ ਖਾ ਕੇ ਫਿਰ ਤੁਹਾਡੇ ਨਾਲ ਕਰਦੇ ਹਾਂ ਵਿਚਾਰ ਵਟਾਂਦਰਾ, ਸਾਂਝੇ ਗੱਲਾਂ, ਤੇ ਨਾਲੇ ਉਦੋਂ ਨੂੰ ਵਕੀਲ ਸਾਹਿਬਾਨ ਆ ਜਾਣਗੇ। ਤੇ ਜਿਹੜੀ ਆਪਾਂ ਨੇ ਬਾਰ ਰੂਮ 'ਚ ਅਸ਼ਵਨੀ ਕੁਮਾਰ ਸ਼ਰਮਾ ਜੀ ਦੀ ਫੋਟੋ ਲਾਉਣੀ ਹੈ।
ਸਾਡੇ ਬਹੁਤ ਸਤਿਕਾਰਯੋਗ ਵਕੀਲ ਸਾਹਿਬ ਪਹੁੰਚ ਗਏ।
ਪ੍ਰਧਾਨ ਜੀ ਕਿੱਥੇ ਹੋ?
ਤੇ ਪਰ ਪ੍ਰਧਾਨ ਜੀ ਹਲੇ ਲੱਭ ਰਹੇ ਹਾਂ ਅਸੀਂ ਪ੍ਰਧਾਨ ਜੀਆਂ ਨੂੰ।
ਪ੍ਰਧਾਨ ਜੀ ਕੀ
ਪੁੱਛਦੇ ਆ ਸਰ, ਪੁੱਛਦੇ ਆ ਜੀ।
ਉੱਪਰ ਚੱਲੋ ਯਾਰ।
ਉਧਰ ਹਲੇ ਟਾਈਮ ਲੱਗਣਾ ਹੈ ਤੇ ਹੁਣ ਜਾ ਰਹੇ ਹਾਂ ਅਸੀਂ ਦਫ਼ਤਰ ਵਾਸਤੇ ਪੱਖੇ ਪਰਚੇਜ ਕਰਨ। ਤੇ ਮੈਂ, ਮੇਰੇ ਨਾਲ ਵਕੀਲ ਸਾਹਿਬ ਨੇ, ਗੁਰਇਕਬਾਲ ਜੀ ਮਾਨਸ਼ਾਹੀਆ ਸਾਹਿਬ ਤੇ ਨਾਲ ਗੁਰਪ੍ਰੀਤ ਸਿੰਘ ਭਾਈ ਦੇਸਾ। ਲਓ ਜੀ, ਹੁਣ ਆਪਾਂ ਪਹੁੰਚ ਗਏ ਸ਼ਾਪ ਤੇ, ਤੇ ਸ਼ਾਪ ਹੈਗੀ ਹੈ ਹੈਵਲਸ। ਤੇ ਇੱਥੋਂ ਹੁਣ ਆਪਾਂ ਆਪਣੇ ਆਫਿਸ ਵਾਸਤੇ ਜਿਹੜੇ ਕਿ ਫੈਨ ਉਹ ਪਰਚੇਜ ਕਰਦੇ ਹਾਂ। ਆਹ ਨੇ ਫੈਨ।
ਤੁਸੀਂ ਸਾਨੂੰ ਕਿਹੜਾ ਸੁਜੈਸਟ ਕਰਦੇ ਹੋ?
ਤੁਸੀਂ ਦੇਖੋ, ਮਤਲਬ ਜ਼ਿਆਦਾ ਤੁਹਾਨੂੰ ਜ਼ਿਆਦਾ ਸੂਟੇਬਲ ਜਿਹੜਾ ਲੱਗਦਾ।
ਦੇਖੋ ਸਰ ਜੀ, ਕਿਹੜਾ ਬੈਸਟ ਹੈ।
ਨਹੀਂ, ਫਿਰ ਉਹ ਲੱਗ ਜਾਣਗੇ ਲੋਹੇ ਦੇ ਵੀ, ਫਿਰ ਕੀ ਕਹਿੰਦੇ, ਵਧੀਆ ਹੁੰਦੇ ਨੇ ਉਹ ਵੀ।
ਇਹ ਇਲੈਕਟ੍ਰਿਕ ਨੇ ਜਿਹੜੇ ਰਿਮੋਟ ਨਾਲ ਚੱਲਦੇ ਆ।
ਉਹ ਬਸ ਰਿਮੋਟ ਤੇ। ਅੱਛਾ ਜੀ, ਰਿਮੋਟ ਤੇ। 9.5 ਤੇ 11.5, ਫਿਰ ਲੋਹੇ ਵਾਲੇ ਲੈ ਲਈਏ। ਲੋਹੇ ਵਾਲੇ ਚੱਲਣਗੇ ਕਹਿੰਦੇ, ਪਲਾਸਟਿਕ ਵਾਲੇ ਨਹੀਂ ਲੱਗਣੇ ਉੱਥੇ।
ਚਾਰ ਪੱਖੇ ਲੈ ਲਏ ਤੇ ਅੱਠ ਅਸੀਂ ਐਗਜ਼ੌਸਟ ਫੈਨ ਲੈ ਲਏ।
ਤੇ ਇਹ ਆਉਣਗੇ ਕੱਲ੍ਹ ਨੂੰ।
ਇਹ ਨੇ ਆਪਣੇ ਐਗਜ਼ੌਸਟ। ਸਾਇਲੈਂਟ ਐਗਜ਼ੌਸਟ ਧਰਾ ਲਏ ਗੱਡੀ 'ਚ ਤੇ ਨਾਲ ਹੀ ਆਪਾਂ ਜਿਹੜੇ ਪੱਖੇ ਨੇ ਉਹ ਚਾਰ ਪੱਖੇ ਲੈ ਲਏ ਤੇ ਨਾਲ ਇਹਦੇ ਚਾਰ ਆਪਾਂ ਐਗਜ਼ੌਸਟ ਲੈ ਲਏ।
ਆਹ ਤਾਂ ਹੋਇਆ ਤਾਂ ਆਰਾਮ ਨਾਲ ਹੀ।
ਸਮਾਨ ਲੈ ਕੇ ਆਪਾਂ ਚੱਲ ਪਏ ਦਫ਼ਤਰ ਨੂੰ ਜੀ। ਜੀ ਆਪਾਂ ਦਫ਼ਤਰ ਪਹੁੰਚ ਗਏ, ਸਮਾਨ ਆਪਣਾ ਆਪਣੇ ਦਫ਼ਤਰ 'ਚ ਆ ਗਿਆ। ਤੇ ਇੱਕ ਮੈਂ ਤੁਹਾਨੂੰ ਬਾਹਲੀ ਵਧੀਆ ਖੁਸ਼ਖਬਰੀ ਦੱਸਦਾ, ਇੱਕ ਅੱਜ ਆਪਣਾ ਮਾਣਯੋਗ ਸੀਜੀਐਮ ਕੋਰਟ ਨੇ ਨਾ ਇੱਕ ਮੇਰਾ ਕੇਸ ਚੈੱਕ ਦੇ ਚੋਂ ਬਰੀ ਕਰਿਆ ਬੰਦਾ, ਮੁਕੇਸ਼ ਕੁਮਾਰ ਵਰਸਸ ਰਿਹਾਨ ਹੋਮ ਅਪਲਾਇੰਸ। ਬਹੁਤ ਵਧੀਆ ਫੈਸਲਾ ਕਰਿਆ ਸਾਹਿਬ ਨੇ, ਬਹੁਤ ਜ਼ਿਆਦਾ ਵਧੀਆ। ਤੇ ਜਿਹੜਾ ਮੈਂ ਤੁਹਾਨੂੰ ਦਫ਼ਤਰ ਦਿਖਾਉਂਦਾ ਜੀ, ਮੇਰਾ ਦਫ਼ਤਰ ਆ ਬਣ ਗਿਆ, ਦੇਖੋ ਬਹੁਤ ਸੋਹਣਾ ਡਿਜ਼ਾਈਨ ਉੱਪਰ। ਤੇ ਕੱਲ੍ਹ ਨੂੰ ਪੱਖੇ ਪੁੱਖੇ ਨਵੇਂ, ਏਸੀ ਵਗੈਰਾ ਫਿੱਟ ਕਰ ਦਾਂਗੇ। ਮੇਰੇ ਯਾਰ ਦਫ਼ਤਰ ਪਹੁੰਚ ਗਏ, ਜਿਹੜੇ ਬਰੀ ਹੋਇਆ ਉਹਨਾਂ ਦਾ ਮੂੰਹ ਮਿੱਠਾ ਕਰਾਉਣੇ ਆ। ਚਮਕੌਰ ਆ ਗਿਆ, ਤਾਰੀ ਆ ਗਿਆ ਤੇ ਹੋਰ ਮੇਰੇ ਮਿੱਤਰ ਆ ਰਹੇ ਨੇ। ਇਹ ਆਪਣੇ ਭਿੰਦਰ ਜੀ ਆ ਗਏ ਤੇ ਨਾਲ ਰਜੀਵ ਸੇਠ ਜੀ ਸਾਡੇ, ਉਹ ਵੀ ਆ ਗਏ। ਆਪਣੇ ਸਾਰੇ ਮਿੱਤਰ ਪਹੁੰਚ ਗਏ ਤੇ ਯਾਰਾਂ ਨੂੰ ਦਾ ਮੂੰਹ ਮਿੱਠਾ ਕਰਾਤਾ ਤੇ ਯਾਰ ਹੁਣ ਆਏ ਨੇ। ਲੈ ਵੀ ਕਰੋ ਮੂੰਹ ਮਿੱਠਾ, ਅੱਜ ਆਪਣਾ ਬੰਦਾ ਬਰੀ ਹੋਇਆ। ਵਧਾਈਆਂ ਸਾਰਿਆਂ ਨੂੰ ਬਈ, ਸਾਰਿਆਂ ਦੇ ਬੰਦੇ ਬਰੀ ਹੋਣ।
ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਹੋਪ ਸਾਰੇ ਜਾਣੇ ਤੁਸੀਂ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡੇ ਨਿੱਕੇ ਭਾਈ ਤੋਂ ਕੋਈ ਬੋਲਦਿਆਂ ਲਫ਼ਜ਼ ਕੋਈ ਗਲਤ ਗੱਲ ਹੋ ਗਈ ਹੋਵੇ ਤਾਂ ਛੋਟਾ ਭਾਈ ਸਮਝ ਕੇ ਮਾਫੀ ਚਾਹੁੰਦਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਵਾਲੇ ਬਟਨ ਨੂੰ ਦਬਾ ਦਿਓ। ਗੁਰੀ ਵੀ ਚੈਨਲ ਦਾ ਨਾਮ ਹੈ। ਧੰਨਵਾਦ।